ਰਿੱਧ ਸਿੱਧ ਘਰ ਮੋਰ ਫਾਂਸ ਤੇ ਗਾਹੇ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਸ ਤੇ ਲੇਹੁ ਬਚਾਈ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਲੇਹੁ ਸਵਈਆ ਕਉ ਛਾੜ ਕੈ ਗਹਿਓ ਤੁਹਾਰੋ ਦੁਆਰ। ਗੋਬਿੰਦ ਦਾਸ ਰਾਮ ਕਲੀ ਮਹਲ ਕੇ ਮਨ ਵਸਾਇਆ, ਕਹੈ ਨਾਨਕ ਆਨੰਦ ਹੋਆ ਹਰ ਨਾਲੇ। ਹਰ ਨਾਮ ਰਹੋ ਤੂੰ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਟ ਤੇਰਾ ਸਭ ਕੁ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਪਾਏ। ਪ੍ਰਤੱਖ ਗੁਰੂ ਨਿਸਤਾਰੇ। ਧੁਰ ਕੀ ਬਾਣੀ ਆਈ।
ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜੇ ਹੋ, ਕਿੱਦਾਂ ਦਾ?
ਬਹੁਤ ਜ਼ਿਆਦਾ ਆਨੰਦ ਆਇਆ। ਤਾਂ ਮੈਂ ਚਾਹੁੰਦੀ ਹਾਂ ਕਿ ਜਿੱਥੇ ਵੀ ਜਿੰਨੇ ਵੀ ਲੋਕ ਹੈਗੇ, ਭਾਵੇਂ ਟੀ ਵੀ 'ਚ ਦੇਖੇ, ਇੱਥੇ ਆ, I hope ਕਿ ਉਹਨਾਂ ਨੂੰ ਵੀ ਬਹੁਤ ਆਨੰਦ ਆਇਆ ਹੋਵੇ, ਕਿਉਂਕਿ ਅੱਜ ਫਾਇਰ ਵਰਕਸ ਦੇਖ ਕੇ ਇੰਨਾ ਕੁ ਜ਼ਿਆਦਾ ਆਨੰਦ ਆਇਆ ਨਾ, ਦਿਲ ਬਹੁਤ ਖੁਸ਼ ਹੋਇਆ, ਬਹੁਤ ਜ਼ਿਆਦਾ।
ਕਿੱਥੋਂ ਆਏ?
ਮੈਂ ਅੰਮ੍ਰਿਤਸਰ ਤੋਂ ਹੀ ਹੈਗੀ ਹਾਂ।
ਠੀਕ।
ਹਾਂਜੀ।
ਤੇ ਕਿੰਨਾ ਕੁ ਵਧੀਆ ਲੱਗਾ ਇੱਥੇ ਆ ਕੇ? ਕਿੱਦਾਂ ਦੀ ਦੀਪਮਾਲਾ ਅੱਜ ਕੀਤੀ ਗਈ ਹੈ, ਫੁੱਲਾਂ ਦੀ ਸਜਾਵਟ ਬਹੁਤ ਵਧੀਆ ਹੋਈ ਹੈ, ਕਿੱਦਾਂ ਦਾ ਲੱਗਾ?
ਬਹੁਤ ਵਧੀਆ ਲੱਗਾ, ਬਹੁਤ ਜ਼ਿਆਦਾ। ਇਹੋ ਜਿਹਾ ਕਦੇ ਵੀ ਕਿੱਥੇ ਨਹੀਂ ਦੇਖਣ ਨੂੰ ਮਿਲਿਆ ਜੋ ਇੱਥੇ ਹਰਿਮੰਦਰ ਸਾਹਿਬ ਆਉਣ ਨੂੰ ਦੇਖਣ ਨੂੰ ਮਿਲਦਾ ਹੈ।
ਪ੍ਰਬੰਧਕ ਕਿੱਦਾਂ ਦਾ ਲੱਗਾ ਜੀ ਇੱਥੇ?
ਬਹੁਤ ਵਧੀਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਚਾਰ ਸੌ ਇੱਕੀਵਾਂ ਪ੍ਰਕਾਸ਼ ਗੁਰਪੁਰਬ ਜਿਹੜਾ ਵਾ ਸਜਾਇਆ ਗਿਆ, ਨਗਰ ਕੀਰਤਨ ਸਜਾਏ ਗਏ ਆ। ਉਸ ਤੋਂ ਇਲਾਵਾ ਜਿਹੜੀ ਆ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਦੀਪਮਾਲਾ ਔਰ ਆਤਿਸ਼ਬਾਜ਼ੀ ਜਿਹੜੀ ਆ ਚਲਾਈ ਗਈ ਆ। ਇਹ ਸਾਰਾ ਇਹ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਅਗਵਾਈ ਵਿੱਚ ਮਾਨਯੋਗ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ, ਅ, ਸਿੰਘ ਸਾਹਿਬ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ, ਪ੍ਰਧਾਨ ਸ਼੍ਰੋਮਣੀ ਕਮੇਟੀ ਔਰ ਮੈਨੇਜਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਸਹਿਯੋਗ ਨਾਲ ਬਹੁਤ ਜ਼ਿਆਦਾ ਸੰਗਤਾਂ 'ਚ ਹਰ ਸਾਲ ਹੀ ਉਤਸ਼ਾਹ ਹੁੰਦਾ ਵਾ।
ਸੰਗਤਾਂ ਵੱਲੋਂ ਸੰਗਤਾਂ ਵੱਲੋਂ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ?
ਐਤਕੀ ਵੀ ਜਿਹੜਾ ਵੱਧ ਤੋਂ ਵੱਧ ਬਹੁਤ ਉਤਸ਼ਾਹ ਜਿਹੜਾ ਪਾਇਆ ਗਿਆ।
ਠੀਕ। ਸਭ ਕੀ ਨਾਮ ਜੀ ਆਪਣਾ?
ਮੇਰਾ ਨਾਮ ਜੀ ਬਿਕਰਮਜੀਤ ਸਿੰਘ, ਮੈਂ ਸ਼੍ਰੀ ਅੰਮ੍ਰਿਤਸਰ ਤੋਂ ਆਇਆ ਜੀ।
ਅੱਜ ਹਾਂਜੀ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜੇ ਹੋ, ਕਿੱਦਾਂ ਦਾ?
ਅੱਜ ਜੀ ਬਹੁਤ ਹੀ ਵਧੀਆ ਲੱਗਦਾ ਪਿਆ, ਖਾਸ ਕਰਕੇ ਅੱਜ ਦਾ ਦਿਨ ਤੇ ਬਹੁਤ ਹੀ ਵਧੀਆ ਨਾ, ਪ- ਪਹਿਲਾ ਪ੍ਰਕਾਸ਼ ਗੁਰਪੁਰਬ ਦਿਨ ਤੇ ਸੱਚੀ ਮਨ ਖੁਸ਼ ਹੋ ਜਾਂਦਾ ਦਰਬਾਰ ਸਾਹਿਬ ਦੇ ਆ ਕੇ। ਧਰਤੀ ਹੈ ਇਹੋ ਜਿਹੀ ਹੈ ਜਦੋਂ ਸਾਰੇ ਖੁਸ਼ ਹੋ ਜਾਂਦੇ ਆ।
ਕਿੱਦਾਂ ਦਾ ਉਤਸ਼ਾਹ ਰਿਹਾ ਸੰਗਤਾਂ ਵੱਲੋਂ ਤੇ ਅੱਜ ਦੀਪਮਾਲਾ ਕੀਤੀ ਗਈ, ਆਤਿਸ਼ਬਾਜ਼ੀ ਵੀ ਹੋਈ, ਕਿੱਦਾਂ ਦਾ?
ਅੱਜ ਕੱਲ੍ਹ ਅੱਜ ਤੇ ਬਹੁਤ ਹੀ ਮਨ ਖੁਸ਼ ਹੋ ਗਿਆ ਨਾ, ਅੱਜ ਤੇ ਜਿਵੇਂ ਲੱਗਦਾ ਕਿ ਅਸੀਂ ਸਵਰਗ 'ਚ ਆ ਗਏ ਹਾਂ। ਬਹੁਤ ਹੀ ਵਧੀਆ ਲੱਗਦਾ ਪਿਆ।
ਠੀਕ।
ਅ, ਕੀ ਬੇਟਾ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸਾਹਿਬਪ੍ਰੀਤ ਸਿੰਘ ਹੈ ਜੀ।
ਸਾਹਿਬ, ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਗੋਲਡਨ ਟੈਂਪਲ ਪਹੁੰਚ ਕੇ ਮੈਨੂੰ ਬਹੁਤ ਅ, ਆਨੰਦ ਮਿਲਿਆ ਅਤੇ ਮੈਂ ਪਾਪਾ ਨੂੰ ਕੱਲ੍ਹ ਵੀ ਕਿਹਾ ਸੀ ਕਿ ਅਸੀਂ ਗੋਲਡਨ ਟੈਂਪਲ ਅੱਜ ਜਾਵਾਂਗੇ ਅਤੇ ਪਾਪਾ ਕਹਿੰਦੇ ਸੀ ਕੋਈ ਗੱਲ ਨਹੀਂ, ਚੱਲ ਪਾਂਗੇ, ਅਤੇ ਸਾਰੇ ਅਸੀਂ ਪਰਿਵਾਰ ਆਏ ਹਾਂ।
ਤੇ ਕੀ ਕੀ ਦੇਖਿਆ ਇੱਥੇ ਆ ਕੇ ਤੁਸੀਂ?
ਇੱਥੇ ਆਤਿਸ਼ਬਾਜ਼ੀ ਦੇਖ ਕੇ ਵੀ ਕਾਫੀ ਆਨੰਦ ਮਿਲਿਆ ਅਤੇ ਜਿਹੜੀ ਦੀਪਮਾਲਾ ਆਈ ਸੀ ਉਹਦੇ 'ਤੇ ਵੀ
ਫੁੱਲਾਂ ਦੀ ਸਜਾਵਟ ਕਿੱਦਾਂ ਦੀ ਲੱਗੀ ਹੈ?
ਬਹੁਤ ਅ, ਵਧੀਆ ਲੱਗੀ ਜੀ।
ਔਰ ਤੁਹਾਨੂੰ ਲੱਗਦਾ ਕਿ ਬਹੁਤ ਰਸ਼ ਸੀ ਤੇ ਰਸ਼ 'ਚ ਲੱਗਾ ਨਹੀਂ ਕਿ ਨਹੀਂ ਜਾਣਾ ਚਾਹੀਦਾ?
ਨਹੀਂ ਨਹੀਂ ਜੀ, ਅ, ਜਦੋਂ ਅਸੀਂ ਅ, ਨ- ਨਤਮਸਤਕ ਹੋਣ ਆਉਣਾ ਹੀ ਹੈ ਤਾਂ ਫਿਰ ਆਉਣਾ ਹੀ ਪੈਣਾ ਹੈ।
ਤੇ ਇਸ ਤਰ੍ਹਾਂ ਦਾ ਨਜ਼ਾਰਾ ਕਿਤੇ ਵੇਖਿਆ ਹੋਰ ਕਿਸੇ ਜਗ੍ਹਾ ਤੇ?
ਨਹੀਂ ਨਹੀਂ ਜੀ, ਕ ਇਸ ਤਰ੍ਹਾਂ ਦਾ ਨਜ਼ਾਰਾ ਕਦੀ ਨਹੀਂ ਵੇਖਿਆ।